ਆ ਕਿਸੇ ਦਿੱਕਤ ਕਾਫੀ ਮਾਮਲਾ ਸਿੱਟੇ ਹੋ ਜਾ। ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਨੇ ਕਿ ਜ਼ੀਰੋ ਟੋਲਰੈਂਸ ਔਨ ਆਰਗਨਾਈਜ਼ ਕ੍ਰਾਈਮ ਐਂਡ ਡਰੱਗਸ ਉਹਦੇ ਤਹਿਤ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਤੁਹਾਨੂੰ ਪਤਾ ਹੈ ਕਿ ਹਰੇਕ ਜਗ੍ਹਾ ਅਸੀਂ ਬੜਾ ਸੀਰੀਅਸਲੀ ਲੈਂਦੇ ਹਾਂ ਹਰੇਕ ਕ੍ਰਾਈਮ ਨੂੰ ਔਰ ਸਾਡੇ ਮੋਸਟਲੀ ਜਿਹੜੇ ਸੈਂਸੇਸ਼ਨਲ ਕ੍ਰਾਈਮ ਨੇ ਸਾਰੇ ਜਲਦੀ ਤੋਂ ਜਲਦੀ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ ਆਂ ਔਰ ਹੋਏ ਵੀ ਹੈ ਕਾਮਯਾਬ ਰਿਕੋਰਡ ਟਾਈਮ ਤੇ ਸਾਡੇ ਜਿਹੜਾ ਇਹ ਮਰਡਰ ਹੋਇਆ ਸੀਗਾ ਰਵਨੀਤ ਸਿੰਘ ਇਲੀਆ ਸੋਨੂ ਮੋਟੇ ਦਾ ਤਤਵਾਲੀ ਦੇ ਵਿੱਚ ਕਾਠੀਆਂ ਵਾਲੇ ਬਾਜ਼ਾਰ ਚ ਅਰਸੋਂ ਤਕਰੀਬਨ 4:30 ਵਜੇ ਗੋਲੀਆਂ ਮਾਰੀਆਂ ਗਈਆਂ ਸੀ ਉਹਨੂੰ ਉਹਦੀ ਡੈਥ ਹੋ ਗਈ ਸੀ ਉਹਦੇ ਤੇ ਅਸੀਂ ਬੜਾ ਪ੍ਰੋਫੈਸ਼ਨਲੀ ਵਰਕ ਕਰਦੇ ਹੋਏ ਸਾਡੀ ਟੀਮ ਜਿਹੜੀ ਹੈ ਪੀਸੀਪੀ ਇਨਵੈਸਟੀਗੇਸ਼ਨ ਸਾਹਿਬ ਦੇ ਇਹ ਰੈਨੋਮਾਈਚ ਵਿੱਚ ਵਿੱਚੋ ਵਿਸ਼ਾਲਜੀਤ ਸਿੰਘ ਤੇ ਜਿਹੜੇ ਸਾਡੇ ACP ਜਿਸਪਾਲ ਇੰਸਪੈਕਟਰ ਮੋਲਕ ਸਾਡੇ ਇੰਸਪੈਕਟਰ ਸੀਆਈਏ ਤੇ ਹਰਮਨਜੀਤ ਐਸਐਚਓ ਕਤਵਾਲੀ ਇਹ ਸਾਰਿਆਂ ਨੇ ਬੜਾ ਮਿਹਨਤ ਕੀਤੀ ਔਰ ਜਿੰਨੇ ਵੀ ਕਲੂਜ਼ ਸੀਗੇ ਉਹ ਪਿਕਅਪ ਕੀਤੇ ਔਰ ਇੰਸਪੈਕਟਰ ਮੋਲਕ ਦੀਪ ਜਿਹੜੇ ਉਸ ਦਿਨ ਦੇ ਹੀ ਟ੍ਰੇਲ ਕਰ ਰਹੇ ਸੀ ਇਹ ਕ੍ਰਿਮੀਨਲਸ ਨੂੰ ਔਰ ਦੋਨੇ ਅਕਿਊਜ਼ ਫੜੇ ਗਏ ਆ ਵੈਪਨ ਆਫ ਅਫੈਂਸ ਕੀ ਬੋਰ ਦਾ ਪਿਸਟਲ ਅਲੋਂਗ ਵਿਦ ਕਾਰਟ੍ਰਿਜਸ ਉਹ ਵੀ ਅਸੀਂ ਰਿਕਵਰ ਕਰ ਲਿਆ ਉਸ ਤੋਂ ਇਲਾਵਾ ਜਿਹੜੀ ਗੱਡੀ 'ਚ ਭੱਜੇ ਸੀਗੇ ਉਹ ਗੱਡੀ ਵੀ ਉਥੋਂ ਉਹਨਾਂ ਨਾਲ ਹੀ ਫੜੀ ਗਈ ਐ ਔਰ ਮੋਟਰਸਾਈਕਲ ਜਿੱਤੇ ਰਾਇਮ ਹੋਇਆ ਸੀ ਉਹ ਵੀ ਰਿਕਵਰ ਹੋ ਗਿਆ ਇੱਥੋਂ ਅੰਮ੍ਰਿਤਸਰ ਤੋਂ ਇੱਥੇ ਉਹਨੂੰ ਲਕੋ ਕੇ ਰੱਖੀ ਸੀ ਸੋ ਇਹਦੇ 'ਚ ਮੇਨ ਗੱਲ ਕੀ ਐ ਕਿ ਜਦੋਂ ਇਹ ਦੋਨਾਂ ਜਿਹੜੇ ਕ੍ਰਿਮੀਨਲ ਨੇ ਅਭੀ ਰਾਜ ਇਲੀਅਸ ਅਭੀ ਤੇ ਰਾਹੁਲ ਕੁਮਾਰ ਇਲੀਅਸ ਮੋਟਾ ਇਹ ਵੀ ਦੋਨੋਂ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਟ੍ਰਾਇਮ ਕਰਨ ਤੋਂ ਬਾਅਦ ਇਮੀਡੀਏਟਲੀ ਵਹੀਕਲ ਲੈ ਕੇ ਤੇ ਇਹ ਵਾਇਆ ਪਠਾਨਕੋਟ ਹਿਮਾਚਲ ਜਾਂਦੇ ਆ ਪਹਿਲੀ ਰਾਤ ਧਰਮਸਾਲਾ ਰਹੇ ਦੂਜੀ ਰਾਤ ਇਹ ਮਨਾਲੀ ਚਲੇ ਗਏ ਤੇ ਸਾਡੀ ਟੀਮ ਜਿਹੜੀ ਚੇਸ ਕਰਦੀ ਰਹੀ ਔਰ ਅੱਜ ਭੂਤਰਾ ਸਮੁੰਦਰ ਕੋਲ ਤਕਰੀਬਨ 11 ਵਜੇ ਦੇ ਕਰੀਬ ਇਹਨਾਂ ਨੂੰ ਦੋਨੋਂ ਨੂੰ ਕਾਬੂ ਕਰ ਲਿਆ ਗਿਆ ਸਾਡੇ ਇੰਸਪੈਕਟਰ ਮੋਲਕਦੀਪ ਤੇ ਉਹਦੀ ਟੀਮ ਨੇ ਉਹਨਾਂ ਨੂੰ ਲੈ ਕੇ ਆ ਰਹੇ ਆ ਵਾਪਸ ਤੇ ਮੈਂ ਕਿਹਾ ਤੁਹਾਡਾ ਪਹਿਲਾਂ ਸ਼ੇਅਰ ਕਰ ਲਾਂ ਉਕੇ ਬੜਾ ਸੈਂਸੇਸ਼ਨਲਾਈਜ਼ ਹੋਇਆ ਸੀ ਇਹ ਕ੍ਰਾਈਮ ਹਾਲਾਂਕਿ ਹੈ ਇੰਟਰ ਗੈਂਗ ਰਾਈਵਲਰੀ ਸੀਗੀ ਇਹ ਜੇ ਆਪਾਂ ਪਛੋਕੜ ਦੇਖੀਏ ਮੋਟਿਵ ਦੇਖੀਏ ਜੋ ਮੁਢਲੀ ਪੁੱਛਗਿੱਛ ਤੋਂ ਵੀ ਪਤਾ ਲੱਗਿਆ ਜਾਂ ਪਹਿਲਾਂ ਵੀ ਪਤਾ ਸੀ ਜਿਹੜਾ ਅਭਿਰਾਜ ਆ ਉਹਨੂੰ ਲੱਗਦਾ ਸੀ ਕਿ ਮੇਰੇ ਫਾਦਰ ਜਿਹੜੇ ਆ ਉਹਨਾਂ ਦਾ ਜਿਹੜਾ ਮਰਡਰ ਹੋਇਆ ਸੀਗਾ ਪਹਿਲਾਂ ਉਹਨਾਂ ਦੇ ਮਰਡਰ ਦੇ ਵਿੱਚ ਉਹਨੂੰ ਲੱਗਦਾ ਸੀ ਕਿ ਰੈਕੀ ਜਿਹੜੀ ਐ ਮਰਨ ਵਾਲੇ ਸੋਨੂੰ ਮੋਟੇ ਨੇ ਕਰਵਾਈ ਸੀ ਉਕੇ ਜੇ ਕੁਪਰ ਕੋਰਿਆ ਜੰਗ ਨਾਲ ਲਿੰਕ ਸੀਗਾ ਇਹ ਸੋਨੂੰ ਮੋਟਾ ਆਪੀ ਇਹਦੇ ਖਿਲਾਫ ਵੀ ਪਹਿਲਾਂ ਪੁਰਾਣੇ ਪਰਚੇ ਦਰਜ ਸੀਗੇ ਪੰਜ ਕੇਸ ਇਹਦੇ ਖਿਲਾਫ ਦਰਜ ਸੀ ਔਰ ਜਿਹੜਾ ਅਭਿਰਾਜ ਦਾ ਦੇਖੀ ਇਹਦੇ ਖਿਲਾਫ ਅਟੈਂਪਟ ਟੂ ਮਰਡਰ ਦਾ ਕੇਸ ਪਹਿਲਾਂ ਦਰਜਿਆ ਰਾਹੁਲ ਦੇ ਖਿਲਾਫ ਕੋਈ ਨਹੀਂ ਹੈ ਗੋਲੀ ਵੀ ਅਭਿਰਾਜ ਨੇ ਚਲਾਈ ਔਰ ਵੈਪਨ ਵੀ ਉਹਦੇ ਕੋਲ ਹੀ ਸੀਗਾ ਸੋ ਮੈਂ ਸਮਝਦਾ ਕਿ ਬਹੁਤ ਰਿਕਾਰਡ ਟਾਈਮ ਤਕਰੀਬਨ 36 ਘੰਟਿਆਂ ਦੇ ਵਿੱਚ ਵਿੱਚ ਸਾਡੀ ਟੀਮ ਨੇ ਸਾਰਾ ਕ੍ਰੈਕ ਕੀਤਾ ਕੇਸ ਔਰ ਇਹਦੇ ਅੱਗੇ ਵੀ ਅਸੀਂ ਜਿਹੜੀ ਇਨਵੈਸਟੀਗੇਸ਼ਨ ਡੀਪਲੀ ਕਰਾਂਗੇ ਕਿ ਬਿਕੋਜ਼ ਗੈਂਗਸਟਰਸ ਨਾਲ ਜਿਹੜੇ ਇਹਨਾਂ ਦੇ ਲਿੰਕ ਨੇ ਔਰ ਇੰਟਰ ਜੀਐਮ ਦੇ ਵਿੱਚ ਜੋ ਵੀ ਰਾਈਵਲਰੀ ਹੈ ਉਹਨੂੰ ਵੀ ਡੀਪਲੀ ਇਨਵੈਸਟੀਗੇਟ ਕਰਾਂਗੇ ਤਾਂ ਕਿ ਅੱਗੇ ਤੋਂ ਵੀ ਕੋਈ ਇਹੋ ਜਿਹਾ ਕ੍ਰਾਈਮ ਨਾ ਹੋਵੇ ਪਲੱਸ ਜਿਹੜੀ ਵੀ ਇਹਨਾਂ ਕੋਲ ਕੋਈ ਇਲੀਗਲ ਚੀਜ਼ਾਂ ਹੈ ਜਾਂ ਵੈਪਨ ਹੈ ਜਾਂ ਕੋਈ ਵਹੀਕਲਸ ਨੇ ਉਹ ਸਾਰੀਆਂ ਬਰਾਮਦ ਕਰਾਂਗੇ ਉਹਨੇ ਹਾਂ ਇਹ ਜੋ ਮੁਰਲੀ ਪੁੱਛ ਕੇ ਚਾਈ ਹੈ ਉਹ ਵਿਸ਼ਾਲ ਜੀ ਆਫ ਦਿਸ ਮੈਂ ਤਾਂ ਸੋਚਿਆ ਆ ਗਏ ਸਨ ਪਤਨ ਨੇ ਬੜੀ ਮਿਹਨਤ ਕੀਤੀ ਆ ਪਰਸਨਲੀ ਵਿਸ਼ਾਲ ਜੀ ਤੋਂ ਉਹਨਾਂ ਨੇ ਤੇ ਬੇਸਿਕਲੀ ਗੋਲੀ ਕੀ ਆ ਜਿਹੜਾ ਉਹ ਨਾਲ ਦਾ ਬੰਦਾ ਸੀ ਉਹਨੇ ਗੋਲੀ ਜ਼ਰੂਰ ਚਲਾਈ ਆ ਸੈਲਫ ਡਿਫੈਂਸ ਦੇ ਵਿੱਚ ਉਹ ਪਾਸਰ ਬਾਏ ਤੇ ਲੱਗੀ ਉਹ ਵੀ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਆ ਸਾਡੀ ਟੀਮ ਚਲੋ ਪਸੰਦੀ ਜਾਂ ਪਸੰਦੀ ਉਹ ਦੇਖਣਾ ਪਊਗਾ ਲਾਇਸੈਂਸ ਤੇ ਨਹੀਂ ਮੈਨੂੰ ਲੱਗਦਾ ਇਲੀਗਲ ਵੈਪਨ ਹੀ ਆ ਤੀ ਬੋਰ ਵਾਲਾ ਤਾਂ ਮੇਰੇ ਇੱਕ ਸੋਚ ਲੈ ਇੱਕੋ ਏਰੀਆ ਦੇ ਤਕਰੀਬਨ ਰਹਿਣ ਵਾਲੇ ਆ ਇੱਕ ਦੂਜੇ ਨੂੰ ਜਾਣਦੇ ਆ ਰੂਟੀਨ ਪਤਾ ਹੈ ਉਹਦੇ ਚ ਕਈ ਵਾਰੀ ਪੰਪਨ ਪੁਲਿਸ ਵਾਸਤੇ ਬੜਾ ਮੁਸ਼ਕਲ ਹੋ ਜਾਂਦਾ ਹੈ ਵੀ ਕਿਰੇ ਦਿਮਾਗ ਚ ਕੀ ਚੱਲ ਰਿਹਾ ਹੈ ਕਿਸੇ ਬੰਦੇ ਦੇ ਹਾਂ ਠੀਕ ਹੈ ਜਿਹੜੇ ਹਾਂਜੀ ਹਾਂਜੀ ਬਿਲਕੁਲ ਮ੍ਰਿਤਕ ਜਿੱਦੂ ਕੋਲ ਹਾਂਜੀ ਹਾਂਜੀ ਬਿਲਕੁਲ ਮ੍ਰਿਤਕ ਜੀ ਅੱਛਾ ਮ੍ਰਿਤਕ ਵੀ ਜਿੱਦੂ ਕੋਲ ਅੱਛਾ ਸਰ ਕੀ ਕਾਰਨ ਕੀ ਰਿਹਾ ਕੋਈ ਉਹਨਾਂ ਦੇ ਇਸ ਅਲਰੇਡੀ ਗੱਲ ਚ ਨਹੀਂ ਨਹੀਂ ਉਹਨੂੰ ਇਹ ਤਾਂ ਮੈਂ ਉਹੀ ਕੱਸ ਰਹਿਣਾ ਆ ਵੀ ਰਾਜ ਦੇ ਦਿਮਾਗ ਚ ਇਹ ਗੱਲ ਸੀਗੀ ਇਹ ਮੇਰੇ ਫਾਦਰ ਦਾ ਜੋ ਪਹਿਲਵਾਨ ਜਿਹੜੇ ਸੀਗੇ ਉਹਨਾਂ ਦਾ ਜਦੋਂ ਮਰਡਰ ਹੋਇਆ ਉਹ ਦੀ ਰੈਚੀ ਸੋਨੂ ਮੋਟੇ ਨਾ ਕਰਵਾਈਏ ਅਸਰ ਕੁਛ ਐਤਾ ਦੀਆਂ ਵੀ ਗੱਲਾਂ ਆ ਰਹੀਆਂ ਕਿ ਇਹਨਾਂ ਨੇ ਸਿਲੰਡਰ ਕਰ ਦਿੱਤਾ ਸੀ ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲ ਜੇ ਸਿਲੰਡਰ ਵਾਲੀ ਗੱਲ ਹੁੰਦੀ ਤੇ ਮਨਾਲੀ ਤੋਂ ਕਿੱਥੋਂ ਫੜਦੇ ਜੀ ਇਹਦਾ ਸਖਤ ਮਿਹਨਤ ਐਂਡ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕੋਈ ਫੋਨ ਨਹੀਂ ਵਰਤ ਰਹੇ ਕੋਈ ਕੁਛ ਨਹੀਂ ਕਿਸ ਤਰ੍ਹਾਂ ਦਾ ਲੱਗਿਆ 2 ਮਹੀਨੇ ਬਾਅਦ ਸ਼ਾਲਜੀ ਦੇ ਕੋਈ ਇਹ ਤਾਂ ਪੁਲਿਸ ਦੀ ਦੇਖੋ ਪ੍ਰੋਫੈਸ਼ਨਲਿਜ਼ਮ ਹੋਰ ਕੀ ਹੈ ਜੀ ਉਹਨੂੰ ਵੀ ਜਿਵੇਂ ਪਤਾ ਲੱਗੀ ਜਾਂਦਾ ਹੈ ਜਿਹੜਾ ਸੋਨੂ ਖੋਟਾ ਸੀ ਇਹ ਨਾਮਜ਼ਦ ਸੀਗਾ ਵੈਸੇ ਤਰਦੀਬ ਦੇ ਕੇਸ ਦੇ ਵਿੱਚ ਨਾਮਜ਼ਦ ਹੈਗਾ ਸੀ ਨਹੀਂ ਇਹ ਨਾਮਜ਼ਦ ਨਹੀਂ ਸੀ ਪਰ ਉਹਨੂੰ ਪਤਾ ਸੀ ਵੀ ਰੱਖੀ ਇਹਨੇ ਕਰਵਾਈ ਸੀ